ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹਿਸਟਰੀ ਸੁਣਾਉਂਦੇ ਆ ਪੁਰਾਣੀਆਂ ਮਾਈਆਂ ਦੀ। ਜਿਹੜੀਆਂ ਪੁਰਾਣੀਆਂ ਮਾਈਆਂ ਸੀ ਨਾ, ਜਿਨ੍ਹਾਂ ਦੇ ਆਪਾਂ ਅੱਜ ਤੋਂ 50-60 ਵਰ੍ਹੇ ਪਹਿਲਾਂ ਵਿਆਹ ਦੇਖਦੇ ਹੁੰਦੇ ਸੀ, ਸੱਗੀ ਫੁੱਲ ਸਿਰ 'ਤੇ ਲਾਏ ਹੁੰਦੇ ਸੀ ਅਤੇ ਹਾਰ ਗਲ ਦੇ ਵਿੱਚ ਪਾਇਆ ਹੁੰਦਾ ਸੀ ਅਤੇ ਉਹ ਚਮਕਦੇ ਹੁੰਦੇ ਸੀ ਵਿੱਚ ਮੋਤੀ ਜਿਹੇ, ਹੀਰੇ ਜਿਹੇ, ਲਾਲ, ਹਰੇ, ਜਿਹੜਾ ਹਾਰ ਜਿਹਾ ਗਲ 'ਚ ਪਾਇਆ ਹੁੰਦਾ ਸੀ। ਸੱਗੀ ਫੁੱਲ ਹੁੰਦੇ ਸੀ ਮੂਹਰੇ ਸਿਰ 'ਤੇ ਲਾਏ। ਅਤੇ ਉੱਤੇ ਹੁੰਦੀ ਸੀ ਚੁੰਨੀ ਅਤੇ ਚਾਹੇ ਸਿਆਲ ਦਾ ਮਹੀਨਾ ਹੋਣਾ ਸੌਲ, ਥੱਲੇ ਘੱਗਰਾ, ਨੀਵਾਂ ਝੱਗਾ ਹੁੰਦਾ, ਜਿਵੇਂ ਗੱਡੀਆਂ ਵਾਲਿਆਂ ਦੇ ਨਹੀਂ ਪਾਇਆ ਹੁੰਦਾ, ਇਸ ਤਰ੍ਹਾਂ ਦਾ ਨੀਵਾਂ ਝੱਗਾ ਹੁੰਦਾ ਸੀ, ਜਿਹਦੇ ਨਾਲ ਉਹ ਆਪਣਾ ਘੱਗਰਾ ਪਾਇਆ ਜਾਂਦਾ ਹੁੰਦਾ ਸੀ। ਘੱਗਰੇ ਦੇ ਥੱਲੇ ਦੀ ਕਈ ਬੁੜ੍ਹਿਆਂ ਦੇ ਸਲਵਾਰ ਹੁੰਦੀ ਸੀ, ਚਾਹੇ ਪਜਾਮੀਆਂ ਜਿਹੀਆਂ ਹੁੰਦੀਆਂ ਸੀ ਬੁੜ੍ਹੀਆਂ ਦੇ। ਬਾਅਦ 'ਚ ਤਾਂ ਪਜਾਮੀਆਂ ਪਾਉਣ ਲੱਗ ਗਈਆਂ, ਪਹਿਲਾਂ ਆਮ ਸਲਵਾਰ ਹੀ ਹੁੰਦੀ, ਸਲਵਾਰ ਤੋਂ ਦੀ ਘੱਗਰਾ ਪਾ ਲੈਂਦੀਆਂ ਸੀ, ਕਿਉਂਕਿ ਘੱਗਰਾ ਜ਼ਰੂਰੀ ਸੀ ਨਵੀਂ ਬਹੂ ਦੇ ਆਈ ਦਾ। ਅਤੇ ਕੁੜੀ ਅਤੇ ਬਹੂ ਦਾ ਬਹੁਤ ਜ਼ਿਆਦਾ ਆਪਸ ਵਿੱਚ ਅੰਤਰ ਸੀ, ਫਰਕ ਸੀ। ਕੁੜੀਆਂ ਸਾਰੇ ਕੰਮ ਕਰਦੀਆਂ ਸੀ, ਖੇਤਾਂ ਦੇ ਵਿੱਚ ਵੀ ਪੱਠੇ ਵੀ ਬਾਪੂਆਂ ਨਾਲ ਵਢਾਉਣੇ, ਭਰਾਵਾਂ ਦੇ ਨਾਲ ਕਪਾਹਾਂ ਵੀ ਚੁਕਾਉਣੀਆਂ ਅਤੇ ਮੱਕੀਆਂ ਵੀ ਡੰਗਾਉਣੀਆਂ ਅਤੇ ਨਾਲ ਗੁੱਡਣ ਵੀ ਕਈ ਲੱਗ ਜਾਂਦੀਆਂ ਜਿਹੜੀਆਂ ਜਰਵਾਣੀਆਂ ਕੁੜੀਆਂ ਹੁੰਦੀਆਂ ਸੀ। ਅਤੇ ਘਰ ਦੇ ਕਾਰਜ ਵੀ ਬਹੁਤ ਕਰਨੇ ਅਤੇ ਬੰਦਿਆਂ ਵਾਂਗੂ ਅਗਲੇ ਨਾਂ ਲੈਂਦੇ ਹੁੰਦੇ ਸੀ ਪਹਿਲਾਂ, ਆਹ ਸਾਡਾ ਫਲਾਨਾ, ਆਹ ਸਾਡਾ ਫਲਾਨਾ। ਅਤੇ ਜਦੋਂ ਨਾ ਸਾਧ ਸੰਗਤ ਇਹ ਕੰਮ ਕਰਨੇ ਅਤੇ ਫਿਰ ਜਦੋਂ ਇਹਨਾਂ ਦੇ ਵਿਆਹ ਹੋਣੇ ਨਾ, ਕਈ ਕਈ ਵਾਰ ਛੋਟੇ ਹੁੰਦੇ ਬੰਦੇ ਦਾ ਵਿਆਹ ਹੋ ਜਾਂਦਾ ਹੁੰਦਾ ਸੀ, 10 ਕੁ ਸਾਲ ਦੇ ਦਾ, 12 ਸਾਲ ਦੇ ਦਾ, 5-5, 6-6 ਸਾਲ ਮੰਗਿਆ ਹੀ ਰਹਿੰਦਾ ਹੁੰਦਾ ਸੀ ਬੰਦਾ। ਫਿਰ ਵਿਆਹ ਹੋਣਾ, ਵਿਆਹ ਹੋ ਕੇ ਅਤੇ ਫਿਰ ਮਕਲਾਵਾ ਲੈ ਕੇ ਆਉਣਾ ਦੂਜੇ ਤੀਜੇ ਦਿਨ ਜਾ ਕੇ। ਅਤੇ ਫਿਰ ਸਾਧ ਸੰਗਤ ਚੁੱਲ੍ਹੇ 'ਤੇ ਚਾੜ੍ਹਨੀ। ਜੇ ਆਈ ਘਰ ਬੁੜੀ ਜਿਹੜੀ ਆ ਬਹੂ ਬਣ ਕੇ ਆਉਂਦੀ ਸੀ, ਉਹਨੇ ਚੁੱਲ੍ਹੇ 'ਤੇ ਚਾੜ੍ਹਨਾ, ਮਿੱਠੀਆਂ ਰੋਟੀਆਂ ਲਾਹੁਣੀਆਂ, ਆਪਦੇ ਸੱਸ ਸਹੁਰੇ ਨੂੰ ਖਵਾਉਣੀਆਂ, ਭਰਾਵਾਂ ਦਿਓਰਾਂ ਜੇਠਾਂ ਨੂੰ ਖਵਾਉਣੀਆਂ। ਫਿਰ ਜਾ ਕੇ ਉਹਨੂੰ ਕਹਿਣਾ, ਨੂੰਹ ਚੁੱਲ੍ਹੇ 'ਤੇ ਚਾੜ੍ਹਤੀ। ਇਸ ਤਰ੍ਹਾਂ ਕਰਕੇ ਜਿਹੜੀਆਂ ਵੱਡੀਆਂ ਬੁੜੀਆਂ ਸੀ, ਉਹ ਸਾਧ ਸੰਗਤ ਆਪਦੇ ਕੋਲੇ ਰੱਖਦੀਆਂ ਸੀ ਘਰ ਦਾ ਸਾਰਾ ਕਾਰਜ। ਨੂੰਹ ਨੂੰ ਕਹਿੰਦੀਆਂ ਹੁੰਦੀਆਂ ਸੀ ਵੀ ਜੋ ਗੱਲ ਕਰਨੀ ਆ ਪੁੱਛ ਕੇ ਕਰਨੀ ਹੈ, ਜੇ ਕਿਸੇ ਦੇ ਘਰੇ ਜਾਣਾ ਤਾਂ ਵੀ ਪੁੱਛ ਕੇ ਜਾਣਾ। ਐਂ ਨਹੀਂ ਵੀ ਆਪਾਂ ਇੱਕ ਦੂਜੇ ਦੇ ਘਰੇ ਵੀ ਜਿਵੇਂ ਹੁਣ ਤੁਰ ਪੈਂਦੀਆਂ ਬੁੜੀਆਂ, ਚੱਲ ਫਲਾਣੇ ਥਾਂ ਚੱਲੀਏ, ਜਾਂ ਗੱਡੀ ਲੈ ਕੇ ਤੁਰ ਪਏ ਜਾਂ ਮੋਟਰਸਾਈਕਲ ਲੈ ਕੇ ਤੁਰ ਪਏ, ਰਾਹ 'ਚ ਆਉਂਦੇ ਕਿਸੇ ਦੇ ਘਰੇ ਵੜ ਗਏ। ਨਾ, ਨਾ, ਨਾ। ਰਿਸ਼ਤੇਦਾਰੀ 'ਚ ਵੀ ਜਾਣਾ ਪੁੱਛ ਕੇ, ਕਿਸੇ ਦੇ ਘਰੇ ਜਾਣਾ ਤਾਂ ਵੀ ਪੁੱਛ ਕੇ। ਬਜ਼ੁਰਗ ਜਿਹੜੇ ਘਰੇ ਬੈਠੇ ਹੁੰਦੇ ਸੀ, ਉਹਨਾਂ ਨੂੰ ਦੱਸ ਕੇ ਜਾਣਾ, ਬਾਪੂ ਜੀ, ਅਸੀਂ ਅੱਜ ਫਲਾਣੇ ਥਾਂ ਜਾਣਾ, ਚੰਗਾ ਸਿਹਰਾ। ਜਾਂ ਪੈਸੇ ਵੀ ਵੱਡੇ ਬਜ਼ੁਰਗ ਤੋਂ ਲੈਂਦੇ ਹੁੰਦੇ ਸੀ ਉਦੋਂ। ਐਂ ਨਹੀਂ ਸੀ ਜੇ ਘਰ ਵਾਲਾ ਕੰਮ ਕਰਦਾ ਤਾਂ ਘਰ ਵਾਲੇ ਕੋਲੇ ਪੈਸੇ ਹੋਣਗੇ, ਨਾ, ਨਾ, ਨਾ। ਉਹ ਵੱਡੇ ਬਜ਼ੁਰਗ ਕੋਲੇ ਹੁੰਦੇ ਸੀ, ਇੱਕੋ ਕੋਲੇ। ਉਹਨੂੰ ਲਾਣੇਦਾਰ ਕਹਿੰਦੇ ਹੁੰਦੇ ਸੀ, ਲਾਣੇਦਾਰ, ਵੀ ਇਹ ਸਾਡਾ ਲਾਣੇਦਾਰ ਹੈ।
ਉਹਨੇ ਸਾਰਿਆਂ ਨੂੰ ਇੱਕੋ ਹੀ ਨਿਗਾਹ ਝਾਕਦੇ ਹੁੰਦੇ ਸੀ ਸਾਰਿਆਂ ਨੂੰ। ਜਿਹੜਾ ਲਾਣੇਦਾਰ ਹੁੰਦਾ ਸੀ ਨਾ, ਉਹ ਬੱਚਿਆਂ ਨੂੰ ਵੀ, ਪੋਤਿਆਂ ਨੂੰ, ਦੋਹਤਿਆਂ ਨੂੰ ਅਤੇ ਆਪਦੇ ਪੋਤਿਆਂ ਨੂੰ, ਆਪਦੇ ਮੁੰਡਿਆਂ ਨੂੰ ਇੱਕ ਸਾਰ ਦੇਖਣਾ ਉਹਨੇ। ਅਤੇ ਫਿਰ ਉਹਨਾਂ ਨੂੰ ਕੰਮ ਉਹਨਾਂ ਨੇ ਜੇ ਕਹਿਣਾ, ਬਾਪੂ ਅੱਜ ਆਹ ਕੰਮ ਕਰ ਲਈਏ, ਉਹਨੂੰ ਪਤਾ ਹੁੰਦਾ ਸੀ ਬਜ਼ੁਰਗ ਨੂੰ, ਵੱਡੇ ਨੂੰ, ਖੇਤ ਉਹ ਗੇੜਾ ਇੱਕ ਦਿਹਾੜੀ ਦੇ ਵਿੱਚ ਇੱਕ ਗੇੜਾ ਖੇਤ ਤੁਰ ਕੇ ਮਾਰਦਾ ਹੁੰਦਾ ਸੀ ਅਤੇ ਮਗਰ ਡਰ ਹੁੰਦਾ ਸੀ ਬੱਚਿਆਂ ਨੂੰ ਵੀ ਬਾਪੂ ਆਉਣ ਵਾਲਾ ਹੈ। ਇੰਨਾ ਭੈ ਹੁੰਦਾ ਸੀ ਬਜ਼ੁਰਗਾਂ ਦਾ। ਅਤੇ ਰਾਤ ਨੂੰ ਆ ਕੇ ਪੈਂਦ ਸਿਰਹਾਣੇ ਬੈਠਣਾ ਬਾਪੂ ਦੇ, ਜੇ ਦੋ ਪੁੱਤ ਆ, ਤਿੰਨ ਪੁੱਤ ਆ, ਸਾਰਿਆਂ ਨੇ ਆ ਕੇ ਬਹਿ ਜਾਣਾ। ਬਾਪੂ ਅੱਜ ਅਸੀਂ ਆਹ ਕਰਿਆ, ਅੱਜ ਆਹ ਕਰਿਆ, ਕੱਲ੍ਹ ਨੂੰ ਅਸੀਂ ਆਹ ਕਰਾਂਗੇ। ਉਹਨੇ ਵਿੱਚ ਰਾਏ ਦੇਣੀ, ਐਂ ਨਹੀਂ ਪੁੱਤ, ਐਂ ਕਰ ਲਓ। ਇਸ ਤਰ੍ਹਾਂ ਸਾਧ ਸੰਗਤ ਬਹੁਤ ਵੱਡਾ ਮਾਣ ਹੁੰਦਾ ਸੀ ਉਹ ਬਜ਼ੁਰਗ ਦਾ। ਉਹਨੂੰ ਵੀ ਸਾਰੀ ਰਾਤ ਨੀਂਦ ਆ ਜਾਣੀ। ਉਹਨੇ ਕਹਿਣਾ, ਮੇਰੇ ਬੱਚੇ ਮੇਰੇ ਕੋਲੇ, ਮੇਰੇ ਆਗਿਆਕਾਰ ਆ, ਮੇਰੇ ਕੋਲੇ ਬਹਿੰਦੇ ਆ, ਮੈਨੂੰ ਪੁੱਛਦੇ ਆ ਹਾਲ ਚਾਲ। ਅਤੇ ਜੇ ਕਿਤੇ ਉਹਨੇ ਜਾਣਾ, ਮਰਗ ਵਾਲਿਆਂ ਦੇ ਘਰੇ ਜਾਣਾ, ਵੱਡੇ ਬਜ਼ੁਰਗ ਨੇ ਜਾਣਾ, ਵਿਆਹ ਵਾਲਿਆਂ ਦੇ ਜਾਣਾ, ਉਹਨੇ ਜਾਣਾ। ਜੇ ਡਿਊਟੀ ਲਵਾਉਣੀ ਨਾ ਕੰਮ ਦੀ, ਕੰਮ ਕਰਨ ਦੀ ਡਿਊਟੀ, ਤਾਂ ਫਿਰ ਮੁੰਡੇ ਨੂੰ ਕਹਿਣਾ, ਫਲਾਨਿਆ ਤੂੰ ਜਾਈਂ, ਫਲਾਨਿਆਂ ਦੇ ਵਿਆਹ ਦੇ ਵਿੱਚ ਕੰਮ ਕਰਾਉਣਾ ਉੱਥੇ ਤੂੰ। ਅਤੇ ਸਿਆਣਿਆਂ ਬੁੜ੍ਹਿਆਂ 'ਚ ਉਹਨੇ ਆਪ ਬੈਠਣਾ। ਅੱਗੇ ਆਪਣੇ ਸਰੀਕੇ ਹੁੰਦੇ ਸੀ, ਸਰੀਕਿਆਂ ਦੇ ਵਿੱਚ ਚੁੱਲ੍ਹੇ ਨਿਉਂਦ ਹੁੰਦੀ ਸੀ। ਹੁਣ ਵਾਲੇ ਬੱਚਿਆਂ ਨੂੰ ਤਾਂ ਚੁੱਲ੍ਹੇ ਨਿਉਂਦ ਦਾ ਨਹੀਂ ਪਤਾ ਵੀ ਚੁੱਲ੍ਹੇ ਨਿਉਂਦ ਕੀ ਹੁੰਦੀ ਹੈ। ਉਦੋਂ ਆਪਾਂ ਨਾ ਆਪਦੇ ਘਰਾਂ ਵਾਲੇ ਸਰੀਕੇ ਵਾਲਿਆਂ ਨੂੰ ਅਤੇ ਘਰਾਂ ਵਾਲੇ ਨੇੜੇ ਨੇੜੇ ਦੇ ਘਰ ਹੋਣੇ, ਉਹਨਾਂ ਨੂੰ ਚੁੱਲ੍ਹੇ ਨਿਉਂਤ ਦੇਣੀ ਵੀ ਰੋਟੀ ਭਾਈ 2 ਦਿਨ ਤਾਂ 3 ਦਿਨ ਸਾਡੇ ਘਰ ਹੀ ਇੱਥੇ ਪਕਾਉਣੀ ਆ ਵਿਆਹ ਦੇ ਵਿੱਚ, ਇੱਥੇ ਤੁਸੀਂ ਸਾਰੇ ਟੱਬਰ ਨੇ ਖਾਣੀ ਆ ਅਤੇ ਸ਼ਾਮ ਨੂੰ ਜਿਹੜੇ ਘਰੇ ਆ ਉਹਨਾਂ ਨੂੰ ਲੈ ਜਾਇਆ ਕਰੋ ਕੰਮ ਵਾਲਿਆਂ ਨੂੰ। ਐਂ ਹੁੰਦੀ ਸੀ ਚੁੱਲ੍ਹੇ ਨਿਉਂਦ। ਫਿਰ ਰਿਸ਼ਤੇਦਾਰੀਆਂ ਦੇ ਵਿੱਚ ਆਪ ਜਾਣਾ ਸਾਰੀਆਂ, ਕਿਸੇ ਨੇ ਸਾਈਕਲ 'ਤੇ, ਕਿਸੇ ਨੇ ਬੱਸਾਂ 'ਤੇ। ਫਿਰ ਲਾਗੀ ਘੱਲਣਾ, ਲਾਗੀ ਕਾਰਡ ਲੈ ਕੇ ਜਾਂਦਾ ਹੁੰਦਾ ਸੀ। ਅਤੇ ਆਹ ਹੁਣ ਕਾਰਡ ਆ, ਪਹਿਲੀਆਂ ਦੇ ਵਿੱਚ ਖੰਮਣੀ ਜਿਹੀ ਹੁੰਦੀ ਸੀ, ਉਹ ਲੈ ਕੇ ਜਾਂਦਾ ਹੁੰਦਾ ਸੀ ਵੀ ਤੁਹਾਨੂੰ ਭਾਈ ਵਿਆਹ ਦੇ ਵਿੱਚ ਆਹ ਚਿੱਠੀ ਜਿਹੀ ਦਿੱਤੀ, ਇੱਕ ਚਿੱਠੀ ਜਿਹੀ ਲਿਖ ਦਿੰਦੇ ਸੀ ਛੋਟੀ ਜਿਹੀ, ਵੀ ਤੁਸੀਂ ਵਿਆਹ ਆਉਣਾ। ਉਹ ਲਾਗੀ ਦੇ ਆਖੇ ਵੀ ਆਉਣਾ ਅਤੇ ਆਪ ਵੀ ਕਹਿ ਕੇ ਆਉਣਾ, ਬੜੇ ਪਿਆਰ ਅਤੇ ਸਤਿਕਾਰ ਦੇ ਨਾਲ। ਉਦੋਂ ਲੋਕ ਜਿਹੜੇ ਹੁੰਦੇ ਸੀ ਨਾਨਕ ਛੱਕ ਗੱਡਿਆਂ 'ਤੇ ਆਉਣੀ, ਗੱਡਿਆਂ 'ਤੇ ਆਉਣੀ, ਪੱਟੀਆਂ ਲਾ ਲੈਣੀਆਂ ਗੱਡਿਆਂ ਨੂੰ, ਚੰਗੇ ਬਲਦ ਲੈ ਲੈਣੇ ਅਤੇ ਉੱਤੇ ਝੁੱਲ ਪਾ ਲੈਣੇ ਅਤੇ ਫਿਰ ਨਾਨਕ ਛੱਕ ਨੇ ਆਉਣਾ। ਅਤੇ ਬੁੜੀਆਂ ਨੇ ਫਿਰ ਦਰ ਦੇ ਵਿੱਚ ਖੜ੍ਹ ਜਾਣਾ ਵੀ ਅੱਜ ਮੇਰੇ ਭਰਾ ਆ ਰਹੇ ਆ। ਅਤੇ ਉਹਨੇ ਆ ਕੇ ਅਤੇ ਲੱਡੂ ਲੈ ਕੇ ਖੜ੍ਹ ਜਾਣਾ, ਮਿੱਠਾ ਮੂੰਹ ਕਰਾਉਣਾ, ਤੇਲ ਚੋਣਾ, ਫਿਰ ਨਾਨਕ ਛੱਕ ਵਾਲੇ ਅੰਦਰ ਵੜਦੇ ਸੀ। ਫਿਰ ਜਦੋਂ ਸ਼ਗਨ ਹੋਣਾ, ਉਦੋਂ ਮਾਮੇ ਤੋਂ, ਮਾਮੀ ਤੋਂ, ਨਾਨੇ ਨਾਨੀ ਤੋਂ ਪਹਿਲਾਂ ਕਰਾਉਣਾ, ਨਾਲ ਦੱਸਣਾ ਸ਼ਰੀਕੇ ਨੂੰ ਵੀ ਇਹ ਮੇਰਾ ਮਾਂ ਪਿਓ ਆ, ਪਿਛੋਕੜ ਆ ਮੇਰਾ। ਐਂ ਵੀ ਆਹ ਮੇਰਾ ਪਿਛੋਕੜ ਹੈ, ਆਹ ਮੇਰਾ ਪਿੰਡ ਆ ਮੇਰਾ ਇਹ, ਆਹ ਮੇਰੇ ਸਹੁਰੇ ਆ ਅਤੇ ਉਹ ਮੇਰੇ ਪਿੰਡ ਦੇ ਆਏ ਆ, ਆਪਦੇ ਦੋਹਤੇ ਦੀ ਨਾਨਕ ਛੱਕ ਲੈ ਕੇ ਆਏ ਆ। ਐਂ ਦੱਸਦਾ ਹੁੰਦਾ ਸੀ ਲਾਗੀ। ਅਤੇ ਐਂ ਦੱਸਣਾ, ਫਿਰ ਉਹਨਾਂ ਨੇ ਸ਼ਗਨ ਕਰਨੇ, ਪੈਸੇ ਪਾਉਣੇ। ਜੇ ਵਿਆਹ ਦੇ ਉੱਤੇ ਬੱਚੇ ਦੇ ਲਾਉਣਾ, ਜੋ ਕੁਛ ਲਾਉਣਾ, ਅਤੇ ਐਂ ਬੁੜੀਆਂ ਨੇ ਮੰਜਿਆਂ ਦੇ ਉੱਤੇ ਲੀੜੇ ਲਾ ਦੇਣੇ ਅਤੇ ਇੱਕ ਪਾਸੇ ਭਾਂਡੇ ਲਾ ਦੇਣੇ ਵੀ ਇੰਨੇ ਭਾਂਡੇ ਲੈ ਕੇ ਆਏ ਆ, ਇੰਨੇ ਇਹ ਲੀੜੇ ਲੈ ਕੇ ਆਏ ਆ।
ਹੁਣ ਤਾਂ ਨਾ ਕੋਈ ਭਾਂਡੇ ਦਿਖਾਉਂਦਾ, ਨਾ ਕੋਈ ਲੀੜੇ ਦਿਖਾਉਂਦਾ ਸਾਧ ਸੰਗਤ, ਸਿੱਧੇ ਹੀ ਰੁਪਈਏ, ਪਤਾ ਨਹੀਂ ਕੋਈ ਕਿੰਨੇ ਦਿੰਦਾ, ਕਿੰਨੇ ਨਹੀਂ ਦਿੰਦਾ, ਕਹਿ ਦਿੰਦੇ ਆ ਜੀ ਆਹ ਰੁਪਈਏ ਦੇ ਤੇ ਉਹਨੇ ਤਾਂ। ਅੱਗੇ ਨਾਨਕ ਛੱਕ ਦੇ ਭਾਂਡੇ ਅਤੇ ਲੀੜੇ ਕੱਪੜੇ ਲਾਗੀਆਂ ਦੇ ਅੱਡ। ਲਾਗੀ ਤੋਂ ਪਤਾ ਲੱਗਦਾ ਹੁੰਦਾ ਸੀ ਵੀ ਇਹ ਸਾਡੇ ਘਰ ਦੇ ਵਿੱਚ ਵੀ ਆਹ ਲਾਗੀਆਂ ਦੇ ਲੀੜੇ ਜੇ ਵਧੀਆ ਨਾ ਦੇਣੇ ਤਾਂ ਉਹਨਾਂ ਨੇ ਰੌਲਾ ਪਾ ਲੈਣਾ। ਉਹਨਾਂ ਨੇ ਕਹਿਣਾ ਵੀ ਸਾਡੇ ਲੀੜੇ ਨਹੀਂ ਚੰਗੇ। ਹਰੇਕ ਨੇ ਕਹਿਣਾ ਵੀ ਜੇ ਲਾਗੀ ਨੂੰ ਆਪਾਂ ਲੀੜੇ ਦੇਣੇ ਤਾਂ ਵਧੀਆ ਹੀ ਦੇਣੇ ਆ। ਇਸ ਤਰ੍ਹਾਂ ਸਾਧ ਸੰਗਤ ਚੱਲਦਾ ਹੁੰਦਾ ਸੀ ਪਿਛਲਾ ਕੰਮ ਪਿਛੋਕੜ ਦਾ ਜਿਹੜਾ, ਅੱਜ ਉਹ ਨਹੀਂ ਹੈ। ਨਾ ਉਹ ਅੱਜ ਮੰਜੇ ਲੱਗਦੇ ਆ, ਨਾ ਕੋਈ ਲੀੜੇ ਦਿਖਾਉਂਦਾ, ਨਾ ਕੋਈ ਉਹ ਭਾਂਡੇ ਦਿਖਾਉਂਦਾ। ਪੈਸੇ ਰੱਖ ਦਿੰਦੇ ਆ, ਉਹ ਪਤਾ ਨਹੀਂ ਕਿੰਨੇ ਕੋਈ ਦਿੰਦਾ, ਕਿੰਨੇ ਨਹੀਂ ਦਿੰਦਾ। ਇਹ ਹੁੰਦੀਆਂ ਸੀ ਨਾਨਕ ਛੱਕਾਂ। ਫਿਰ ਯਾਰ ਦੋਸਤਾਂ ਨੇ ਆਉਣਾ, ਉਹਨਾਂ ਨੇ ਇੱਕ ਲਿਫਾਫਾ ਲਿਆਉਣਾ, ਉਹਦੇ ਵਿੱਚ ਪਾ ਕੇ ਪੈਸੇ, ਚਾਹੇ ਨਾਲ ਕੋਈ ਇੱਕ ਕੋਈ ਵਧੀਆ ਜਿਹਾ ਲਿਆਉਣਾ, ਹਾਂ, ਉਹਨੂੰ ਦੇਣ ਵਾਸਤੇ ਤੰਬੋਲ ਕਹਿ ਦਿੰਦੇ ਨੇ, ਤੰਬੋਲ। ਉਹ ਲਿਆਉਣਾ, ਉਹ ਦੇਣਾ ਅਤੇ ਨਾਲ ਪੈਸੇ ਦੇ ਦੇਣੇ। ਕਹਿਣਾ ਵੀ ਇਹ ਆਪਣੇ ਯਾਰ ਦੋਸਤ ਆਏ ਆ ਪਿੰਡ ਦੇ ਵਿੱਚੋਂ ਮੁੰਡੇ ਦੇ। ਅਤੇ ਨਾਨਕੇ ਛੱਕ ਦੇ ਨਾਲ ਕੁੜੀਆਂ ਨੇ ਆਉਣਾ, ਜੇ ਕੁੜੀ ਦਾ ਵਿਆਹ ਤਾਂ ਕੁੜੀਆਂ ਦੇ ਸਹੇਲੀਆਂ ਨੇ ਆਉਣਾ। ਇਹ ਸੀ ਪੁਰਾਣੇ ਕਾਰਜ ਜਿਹੜੇ ਆਪਾਂ ਪਹਿਲਾਂ ਕਰਦੇ ਹੁੰਦੇ ਸੀ। ਅੱਜ ਤਾਂ ਬਹੁਤ ਬੰਦਿਆਂ ਨੂੰ, ਪਹਿਲੀ ਗੱਲ ਤਾਂ ਵਿਆਹ ਇੱਕ ਦਿਨ ਪੈਲਸ ਦੇ ਵਿੱਚ ਹੀ ਹੋ ਕੇ ਨਿਬੜ ਜਾਂਦਾ। ਕੋਈ ਆਉਂਦਾ, ਕੋਈ ਜਾਂਦਾ, ਨਾ ਮਿਲਦਾ, ਨਾ ਕੋਈ ਬਾਤ ਆ। ਕਈ ਤਾਂ ਉਵੇਂ ਹੀ ਨਿਕਲ ਜਾਂਦੇ ਆ। ਸ਼ਗਨ ਪਾ ਕੇ ਫੋਟੋ 'ਚ ਹੀ ਪਤਾ ਲੱਗਦਾ ਵੀ ਫਲਾਨੇ ਫਲਾਨੇ ਆਏ ਸੀ। ਇਹੋ ਜਿਹੀਆਂ ਜਿਹੜੀਆਂ ਗੱਲਾਂ ਸੀ ਨਾ, ਪਹਿਲੀਆਂ ਗੱਲਾਂ ਰਹੀਆਂ ਨਹੀਂ ਬਾਈ। ਹੁਣ ਤਾਂ ਪਿਆਰ ਹੀ ਨਹੀਂ ਰਹਿ ਗਿਆ, ਹੁਣ ਤਾਂ ਇਕੱਲਾ ਘਰ ਵਾਲਾ ਰਹਿ ਜਾਂਦਾ ਸ਼ਾਮ ਨੂੰ, ਚਾਹੇ ਉਹ ਮੁੰਡੇ ਦਾ ਵਿਆਹ, ਚਾਹੇ ਕੁੜੀ ਦਾ ਵਿਆਹ, ਅਤੇ ਕਿੰਨਾ ਖਰਚ ਕਰਦਾ। ਸ਼ਰਾਬ ਪੀਣ ਨੂੰ, ਮੀਟ ਖਾਣ ਨੂੰ, ਹੋਰ ਚੀਜ਼ਾਂ ਕਿੰਨੀਆਂ ਖਾਣ ਨੂੰ। ਜਦੋਂ ਸ਼ਗਨ ਪੈ ਗਿਆ, ਚੱਕ ਲਓ, ਚੱਕ ਲਓ ਹੋ ਜਾਂਦੀ, ਭੱਜ ਗਏ ਬਈ ਭੱਜ ਗਏ, ਸਾਨੂੰ ਕੰਮ ਆ। ਕੰਮ ਕੋਈ ਨਹੀਂ, ਘਰੇ ਆ ਕੇ ਪੈਣਾ। ਲਾ ਲਓ ਵੀ ਜਿਹੜਾ ਬੰਦਾ 4 ਵਜੇ, 5 ਵਜੇ ਉੱਥੋਂ ਤੁਰ ਪਿਆ, ਕੀ ਕੰਮ ਕਰ ਲੂ ਆ ਕੇ ਰਾਤ ਨੂੰ? ਕੋਈ ਕੰਮ ਨਹੀਂ ਕਰਨਾ, ਨਾ ਸ਼ਰਾਬ ਪੀ ਕੇ ਕੋਈ ਕੰਮ ਹੁੰਦਾ। ਉਹ ਤਾਂ ਉੱਥੋਂ ਭੱਜਣਾ ਇੱਕ ਉਹਦੇ ਕੋਲੋਂ, ਬਸ ਇਸ ਤਰ੍ਹਾਂ ਇੰਨਾ ਕੁ ਪ੍ਰੇਮ ਰਹਿ ਗਿਆ। ਅਤੇ ਇਕੱਲਾ ਰਹਿ ਜਾਂਦਾ ਬੰਦਾ, ਮੁੰਡੇ ਵਾਲਾ ਜਾਂ ਕੁੜੀ ਵਾਲਾ, ਸਭ ਭੱਜੇ ਆਉਂਦੇ ਆ, ਕੋਈ ਨਹੀਂ ਰਹਿੰਦਾ ਉੱਥੇ। ਅਤੇ ਕਿੱਥੇ ਅੱਗੇ ਆਪਣਾ ਸਰੀਕਾ ਸਾਰਾ ਖੜ੍ਹਦਾ ਸੀ ਨਾ ਵੀ ਜੇ ਉਹਦੀ ਕੁੜੀ ਆ, ਸਾਡੀ ਵੀ ਕੁੜੀ ਆ ਯਾਰ। ਪ੍ਰਾਹੁਣਾ ਇੱਕ ਆਉਂਦਾ ਹੁੰਦਾ ਸੀ ਅਤੇ ਸਾਰਾ ਗੁਆਂਢ ਦਾ ਸਤਿਕਾਰ ਕਰਦਾ। ਉਹਨੇ ਕਹਿਣਾ ਆਪਣੇ ਪਿੰਡ ਦਾ ਪ੍ਰਾਹੁਣਾ, ਆਪਣੇ ਗੁਆਂਢ ਦਾ ਪ੍ਰਾਹੁਣਾ ਆਇਆ ਯਾਰ। ਸਾਰਿਆਂ ਨੇ ਸਤਿਕਾਰ ਕਰਨਾ, ਕਿਸੇ ਨੇ ਚਾਹ ਪਿਆਉਣੀ, ਕਿਸੇ ਨੇ ਰੋਟੀ ਕਰ ਦੇਣੀ, ਕਿਸੇ ਨੇ ਕੁਛ, ਕਿਸੇ ਨੇ ਕੁਛ, ਸਤਿਕਾਰ ਕਰਦੇ ਸੀ। ਵਿਰਲੇ ਵਿਰਲੇ ਟਾਵੇਂ ਟਾਵੇਂ ਉਦੋਂ, ਕਿਉਂਕਿ ਪ੍ਰਾਹੁਣੇ ਆਉਣਾ ਅਤੇ ਉਹਨੂੰ ਵਿਛਾਈ ਵਿਛਾ ਕੇ ਦੇਣੀ, ਸਿਰਹਾਣਾ ਲਾ ਕੇ ਦੇਣਾ ਅਤੇ ਨਾਲ ਪੱਖੀ। ਗਰਮੀ ਦੀ ਰੁੱਤ 'ਚ ਹੋਣਾ ਤਾਂ ਪੱਖੀ ਝੱਲਦਾ ਹੁੰਦਾ ਸੀ ਪਿਆ। ਉਹ ਕਹਿਣਾ ਵੀ ਉਹ ਫਲਾਨਿਆਂ ਦਾ ਪ੍ਰਾਹੁਣਾ ਆਇਆ, ਉੱਥੋਂ ਪਤਾ ਲੱਗਦਾ ਹੁੰਦਾ ਸੀ। ਇਸ ਤਰ੍ਹਾਂ ਸਾਧ ਸੰਗਤ ਜਿਹੜੇ ਪੁਰਾਣੇ ਸਮੇਂ ਸੀ ਨਾ, ਬਾਹਲੇ ਚੰਗੇ ਸੀ ਯਾਰ, ਬਾਹਲੇ ਚੰਗੇ। ਹੁਣ ਤਾਂ ਉਹ ਆਉਣੇ ਹੀ ਮੁਸ਼ਕਿਲ ਆ ਯਾਰ। ਉਹ ਬੁੜ੍ਹੇ ਹੀ ਤੁਸੀਂ ਨਿਗਾਹ ਮਾਰ ਕੇ ਦੇਖੋ ਯਾਰ, ਆਪਦੀਆਂ ਅੱਖਾਂ ਨਾਲ ਅੱਖਾਂ ਮੀਚ ਕੇ, ਜਿਹੜੇ ਉਹ ਬੁੜ੍ਹੇ ਹੁੰਦੇ ਸੀ ਯਾਰ, ਨੀਵੇਂ ਝੱਗੇ, ਥੱਲੇ ਚਾਦਰੇ ਜਿਹੇ ਪਾਏ ਹੋਣੇ, ਉੱਤੇ ਗੋਲ ਯਾਰ ਸਧਾਰਨ ਜਿਹੀ ਪੱਗ ਬੰਨ੍ਹੀ ਹੋਣੀ ਅਤੇ ਮੋਢੇ 'ਤੇ ਦੁਪੱਟਾ ਹੋਣਾ ਅਤੇ ਤੁਰਲਾ ਕਈਆਂ ਦੇ ਤੁਰਲਾ ਛੱਡਿਆ ਹੁੰਦਾ ਜਾਂ ਇੱਥੇ ਲੜ ਛੱਡਿਆ ਹੁੰਦਾ ਸੀ। ਇਸ ਤਰ੍ਹਾਂ ਪੱਗਾਂ ਬੰਨ੍ਹਦੇ ਹੁੰਦੇ ਸੀ ਉਹ ਕਿੰਨੇ ਬਜ਼ੁਰਗ ਯਾਰ। ਅੱਜ ਦੇ ਪੁਰਾਣੀਆਂ ਜੰਨਾਂ ਤੋਂ ਚਮਕੀਲੇ ਦੇ ਅਖਾੜੇ, ਸਦੀਕ ਦੇ ਅਖਾੜੇ ਦੇਖੋ, ਪੱਗਾਂ ਬੰਨ੍ਹੀਆਂ ਹਰੇਕ ਦੇ।
ਬੰਨ੍ਹੀਆਂ ਨਾ ਪੱਗਾਂ, ਤੇ ਅੱਜ ਪਟਿਆਂ ਵਾਲੇ ਬੈਠੇ ਆ ਨਿਰੇ, ਕੇਸ ਖੁੱਲ੍ਹੇ ਆ, ਕਈ ਤਾਂ ਪੱਗ ਹੀ ਲਾਹੀ ਬੈਠੇ ਆ, ਕੇਸ ਖੁੱਲ੍ਹੇ ਆ ਉਹਦੇ, ਸ਼ਰਾਬਾਂ ਪੀ ਜਾਂਦੇ ਆ ਬੈਠੇ। ਯਾਰ ਉਹ ਸਾਰੇ ਸਵਾਟਰ ਪਾਏ ਆ, ਕੋਟ ਕਿਸੇ ਦੇ ਆ, ਬੈਲਟ ਜਿਹੜਾ ਨੌਕਰੀ ਪੇਸ਼ੇ ਵਾਲਾ ਸੀ, ਬਾਕੀਆਂ ਦੇ ਸਵਾਟਰ ਪਾਏ ਆ, ਉੱਤੇ ਭੂਰੀਆਂ ਲਈਆਂ, ਸਿਆਲ ਦੀ ਜੰਨ ਇਹੋ ਜਿਹੀ ਸੀ। ਆਹ ਦੇਖ ਲਿਓ ਹੁਣ 40-50 ਸਾਲ ਪਿੱਛੇ ਦੀਆਂ, ਆਹ ਆਪਣੇ ਅਖਾੜੇ ਦੇਖ ਲਓ, ਜਿਹੜੇ ਲਾਈਵ ਅਖਾੜੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਪਤਾ ਲੱਗਦਾ ਬਈ ਅਗਲਾ ਪਿਛਲਾ ਜ਼ਮਾਨਾ ਕਿਹੋ ਜਿਹਾ ਸੀ, ਕਿੰਨਾ ਸੁਣਨਾ ਬਹਿ ਕੇ। ਜਾਂ ਸਦੀਕ ਨੇ ਆਪਣੇ ਪਿੰਡ ਲੱਗਿਆ ਸੀਗਾ ਦਰਸ਼ੂ ਕੇ ਚੇਤਕੇ, ਤੇ ਪਰ ਆਪਣਾ ਸਦੀਕ ਮਾਣਕ ਭਾਈ ਵਾਲੇ ਲੱਗਿਆ, ਤੇ ਆਪਣਾ ਛਿੰਦਾ ਭਾਈ ਵਾਲੇ ਲੱਗਿਆ, ਤੇ ਹੋਰ ਬਹੁਤ ਗਾਉਣ, ਨਰਿੰਦਰ ਬੀਬਾ ਲੱਗੀ, ਜਗਰਾਵਾਂ ਵਾਲਾ ਬਾਵਾ ਲੱਗਿਆ, ਤੇ ਹੋ ਸਕਦਾ ਸਦੀਕ ਵੀ ਲੱਗਿਆ ਹੋਵੇ, ਮਾਣਕ ਵੀ ਲੱਗਿਆ। ਬਹੁਤ ਬੰਦੇ ਜਿਹੜੇ ਗਾਉਣ ਵਾਲੇ ਆਪਣੇ ਭਾਈ ਵਾਲੇ ਲੱਗ ਚੁੱਕੇ ਆ। ਉਦੋਂ ਬਹੁਤ ਸਾਦਾ, 4000 ਨਾਲ, 3500 ਨਾਲ ਆ ਜਾਂਦਾ ਹੁੰਦਾ ਸੀ ਗਾਉਣ ਵਾਲਾ ਯਾਰ। ਇਸ ਤਰ੍ਹਾਂ ਦੇ ਜ਼ਮਾਨੇ ਸੀ, ਬਾਹਲੇ ਵਧੀਆ ਸੀ ਯਾਰ। ਹੁਣ ਤਾਂ ਉਹ ਸਮਾਂ ਹੀ ਨਹੀਂ ਆਉਣਾ। ਆਪਣੇ ਭਾਈ ਵਾਲੇ ਯਾਰ ਚੰਦ ਹੋਣੀਂ, ਬੰਤੇ ਹੋਣੀਂ, ਸਾਡਾ ਭੀਮ ਬਜ਼ੁਰਗ, ਨੌਕਰ, ਬੰਤਾ, ਜੋਗਿੰਦਰ, ਸਰਦਾਰਾ ਭਾਈ ਜੀ, ਜਲੌਰਾ ਬੁੜ੍ਹਾ ਤੇ ਬੰਤਾ ਬੁੜ੍ਹਾ ਇਹਨਾਂ ਦਾ ਜੀਤੇ ਕਾ, ਨੌਕਰ ਉਹ ਆਪਣੇ ਜੀਤਾ ਸਿਉਂ, ਜੈ ਸਿੰਘ ਸੂਬੇਦਾਰ। ਕਿੰਨੇ ਯਾਰ ਬਜ਼ੁਰਗਾਂ ਨੂੰ ਯਾਦ ਕਰੋ ਯਾਰ, ਕੋਈ ਹੋਣਗੇ ਉਹੋ ਜਿਹੇ। ਆਹ ਦੇਵ ਇਹਨਾਂ ਦਾ ਆਪਣੇ ਗੱਜਣ ਸਿੰਘ ਦਾ ਦੇਵ ਤੇ ਆਪਣਾ ਛੋਟੂ ਬਾਚੇ ਕਾ। ਯਾਰ ਇਹ ਕਿੰਨੇ ਬਜ਼ੁਰਗ ਹੁੰਦੇ ਸੀ ਜਿਹੜੇ ਉੱਥੇ ਭਾਈ ਵਾਲੇ ਜਾਂਦੇ ਹੁੰਦੇ ਸੀ। ਨਿਹਾਲਾ ਬੁੜ੍ਹਾ, ਉੱਧਰੋਂ ਪਿੰਡ ਚੋਂ ਮਹਿੰਦਰ ਸੌਣਕਾ, ਝੂਰੀ ਤੇ ਝੂਰੀ ਬੁੜ੍ਹਾ, ਫਿਰ ਕੈਲੋ ਠੇਕੇਦਾਰ ਤੇ ਹੋਰ ਬਹੁਤ ਬੰਦੇ ਆਉਂਦੇ ਸੀ। ਨੰਬਰਦਾਰਾਂ ਦਾ ਇੱਕ ਬੁੜ੍ਹਾ ਹੁੰਦਾ ਸੀ, ਆਉਂਦਾ ਸੀ ਰਸਪਾਲ ਦਾ ਛੋਟਾ ਭਰਾ, ਤੇ ਸਰਦਾਰ ਕੌਰਾ, ਘੁੱਕੇ ਹੋਣੀਂ, ਕਿੰਨੇ ਬੁੜ੍ਹੇ ਸੀ ਯਾਰ ਜਿਹੜੇ ਆਉਂਦੇ, ਜਿਹੜੇ ਅੱਜ ਯਾਦ ਹੀ ਰਹਿ ਗਏ, ਬਸ ਯਾਦ ਨਾਂ ਹੀ ਯਾਦ ਰਹਿ ਗਏ ਤੇ ਚਲੇ ਗਏ। ਚਲੇ ਆਪਾਂ ਵੀ ਜਾਣਾ ਆ। ਆਪਾਂ ਨੂੰ ਵੀ ਹੋ ਸਕਦਾ ਬੱਚੇ ਆਪਣੇ ਯਾਦ ਕਰਨ ਕਿ ਨਾ ਯਾਦ ਕਰਨ, ਪਰ ਆਪਾਂ ਤਾਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।